ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਵਿਤਾ ਵਰਗੀ ਜ਼ਿੰਦਗੀ ਦੀ ਕਿਤਾਬ ਬਾਰੇ, ਜਿਸ ਨੂੰ ਲਿਖਿਆ ਹੈ ਅਮਰਜੀਤ ਬਰਾੜ ਨੇ, ਜਿਸ ਵਿੱਚ ਜ਼ਿੰਦਗੀ ਦੇ ਹਰ ਵਿਸ਼ੇ 'ਤੇ ਗੱਲ ਕੀਤੀ ਗਈ ਹੈ। ਇਸ ਕਿਤਾਬ ਵਿੱਚ ਜ਼ਿੰਦਗੀ ਦੇ ਵਿਚਾਰਾਂ ਨੂੰ ਬੜੇ ਖੂਬਸੂਰਤ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ ਨਵੇਂ ਰਸਤੇ ਨਵੀਂ ਮੰਜ਼ਿਲ ਬਾਰੇ। ਆਪਣੇ ਆਪ ਦੁਆਰਾ ਕੀਤਾ ਗਿਆ ਹਰ ਛੋਟਾ ਜਿਹਾ ਫੈਸਲਾ ਤੁਹਾਡੇ ਆਤਮ ਵਿਸ਼ਵਾਸ ਵਿੱਚ ਵਾਧਾ ਕਰਦਾ ਹੈ। ਇਸ ਲਈ ਆਪਣੇ ਫੈਸਲੇ ਆਪ ਲੈਣ ਦੀ ਜਾਚ ਸਿੱਖੋ। ਤੁਹਾਡੇ ਲਈ ਕੀ ਮਹੱਤਵਪੂਰਨ ਹੈ, ਇਹ ਦੁਨੀਆ ਨਹੀਂ ਦੱਸੇਗੀ। ਤੁਹਾਡੇ ਲਈ ਕੰਮ ਤੁਹਾਡੇ ਨੌਕਰ ਵੀ ਕਰ ਸਕਦੇ ਹਨ, ਪਰ ਆਪਣੇ ਅੰਦਰਲੇ ਨੂੰ ਤਰਾਸ਼ਣ ਦਾ, ਖੋਜਣ ਦਾ ਕੰਮ ਅਸੀਂ ਖੁਦ ਹੀ ਕਰ ਸਕਦੇ ਹਾਂ। ਜ਼ਿੰਦਗੀ ਵਿੱਚ ਹਰ ਛੋਟੀ ਤੋਂ ਛੋਟੀ ਸਫਲਤਾ ਵੀ ਤੁਹਾਡੇ ਗਿਆਨ ਵਿੱਚ ਵਾਧਾ ਕਰਦੀ ਹੈ। ਗਿਆਨ ਤੁਹਾਡੇ ਅਨੁਭਵ ਵਿੱਚ ਵਾਧਾ ਕਰਦਾ ਹੈ ਅਤੇ ਅਨੁਭਵ ਨਾਲ ਯੋਜਨਾ ਬਣਦੀ ਹੈ। ਜਦੋਂ ਕਿਸੇ ਕੰਮ ਦੀ ਮੁਕੰਮਲ ਤਸਵੀਰ ਮਨ ਵਿੱਚ ਬਣ ਜਾਂਦੀ ਹੈ ਤਾਂ ਉਸ ਕੰਮ ਨੂੰ ਸਿਰੇ ਲਾਉਣ ਦਾ ਹੌਸਲਾ ਵੀ ਪੈਦਾ ਹੋ ਜਾਂਦਾ ਹੈ। ਜੋ ਗਿਆਨ ਦੁਨੀਆ ਕੋਲ ਹੈ, ਜ਼ਰੂਰੀ ਨਹੀਂ ਕਿ ਉਹ ਬਿਲਕੁਲ ਸਹੀ ਹੋਵੇਗਾ। ਜੇਕਰ ਅਜਿਹਾ ਹੁੰਦਾ ਤਾਂ ਦੁਨੀਆ 'ਤੇ ਕੋਈ ਵੀ ਮਹਾਨ ਵਿਚਾਰਵਾਨ ਪੈਦਾ ਨਾ ਹੁੰਦਾ। ਦੁਨੀਆ ਸੱਚ ਉਸੇ ਨੂੰ ਮੰਨਦੀ ਹੈ ਜਿਸ ਦਾ ਉਸ ਨੂੰ ਗਿਆਨ ਹੁੰਦਾ ਹੈ। ਗਿਆਨ ਦੀ ਕੋਈ ਸੀਮਾ ਨਹੀਂ ਹੁੰਦੀ ਅਤੇ ਗਿਆਨ ਤੋਂ ਪਰੇ ਵੀ ਗਿਆਨ ਹੈ। ਪਰ ਦੁਨੀਆ ਜੋ ਜਾਣਦੀ ਹੈ, ਉਸ ਨੂੰ ਹੀ ਉਹ ਅੰਤਿਮ ਸੱਚ ਮੰਨਦੀ ਹੈ। ਕੋਈ ਵੀ ਸਲਾਹ ਦੇਣ ਵਾਲਾ ਇਹ ਨਹੀਂ ਕਹੇਗਾ ਕਿ ਤੂੰ ਆਪਣੇ ਆਪ ਨੂੰ ਵੀ ਪੁੱਛ ਕੇ ਵੇਖ। ਜ਼ਿਆਦਾਤਰ ਲੋਕ ਆਪਣੇ ਆਪ ਨਾਲ ਸਲਾਹ ਕਰਦੇ ਹੀ ਨਹੀਂ। ਉਹਨਾਂ ਨੂੰ ਯਕੀਨ ਹੀ ਨਹੀਂ ਹੁੰਦਾ ਕਿ ਉਹ ਜੋ ਸੋਚ ਰਹੇ ਹਨ ਉਹ ਸਹੀ ਹੈ ਜਾਂ ਗਲਤ। ਜੇਕਰ ਤੁਹਾਡਾ ਅੰਦਰਲਾ ਇਹ ਮੰਨਣ ਨੂੰ ਤਿਆਰ ਨਹੀਂ ਹੁੰਦਾ ਕਿ ਤੁਸੀਂ ਸਹੀ ਨਹੀਂ ਹੋ ਤਾਂ ਇਸ ਸਥਿਤੀ ਵਿੱਚ ਤੁਸੀਂ ਦੂਜੇ 'ਤੇ ਵੀ ਯਕੀਨ ਨਹੀਂ ਕਰੋਗੇ। ਕਿਸੇ ਨੂੰ ਚੰਗੀ ਸਲਾਹ ਨਹੀਂ ਦੇ ਸਕਦੇ। ਕਈ ਵਾਰ ਆਪਣੀ ਕਮਜ਼ੋਰੀ ਨੂੰ ਛੁਪਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅਸੀਂ ਆਪਣੇ ਆਪ ਨੂੰ ਆਪਣੀ ਕਮਜ਼ੋਰੀ ਤੋਂ ਬਚਾ ਨਹੀਂ ਸਕਦੇ। ਤੁਹਾਡੀ ਸਫਲਤਾ ਇਸ ਗੱਲ ਤੋਂ ਮਾਪੀ ਜਾ ਸਕਦੀ ਹੈ ਕਿ ਕਿੰਨੇ ਲੋਕ ਇਮਾਨਦਾਰੀ ਨਾਲ ਤੁਹਾਡੀ ਸਫਲਤਾ ਵਿੱਚ ਯੋਗਦਾਨ ਪਾ ਰਹੇ ਹਨ। ਭੀੜ ਨਾਲੋਂ ਯੋਗ ਵਿਅਕਤੀਆਂ ਦੀ ਗਿਣਤੀ ਹਮੇਸ਼ਾ ਘੱਟ ਹੁੰਦੀ ਹੈ, ਪਰ ਇਹੀ ਲੋਕ ਹੁੰਦੇ ਹਨ ਜੋ ਤੁਹਾਡੇ ਸੱਚੇ ਮਨੋਰਥ ਨੂੰ ਪੂਰਾ ਕਰਨ ਲਈ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ।
ਸਿਖਾਉਣ ਵਾਲਾ ਕੋਲ ਹੋਵੇ, ਪਰ ਸਿੱਖਣ ਦੀ ਰੁਚੀ ਨਾ ਹੋਵੇ, ਇਸ ਦਾ ਕੋਈ ਲਾਭ ਨਹੀਂ। ਜੇਕਰ ਸਿੱਖਣ ਦੀ ਰੁਚੀ ਹੋਵੇ ਤਾਂ ਜ਼ਿੰਦਗੀ ਦੇ ਹਰ ਮੋੜ 'ਤੇ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲ ਜਾਂਦਾ ਹੈ। ਉਡਾਰੀਆਂ ਮਾਰਨ ਵਾਲੀ ਕਲਪਨਾ ਚੰਗੀ ਹੈ, ਪਰ ਪੈਰ ਜ਼ਮੀਨ 'ਤੇ ਹੀ ਹੋਣੇ ਚਾਹੀਦੇ ਹਨ। ਜੇਕਰ ਖਰੀਦਣ ਵਾਲੇ ਨੂੰ ਚੰਗਿਆਈ ਵਿੱਚ ਦਿਲਚਸਪੀ ਹੋਵੇ ਤਾਂ ਚੰਗੀ ਸਲਾਹ, ਚੰਗਾ ਗਿਆਨ ਖਰੀਦੇ ਜਾ ਸਕਦੇ ਹਨ। ਇੱਕ ਚੰਗੀ ਸੰਸਥਾ ਇੱਕ ਚੰਗੇ ਵਿਅਕਤੀ ਦੀ ਸੋਚ ਨਾਲ ਜਨਮ ਲੈਂਦੀ ਹੈ ਅਤੇ ਇਸ ਨੂੰ ਅੱਗੇ ਚੰਗੇ ਵਿਅਕਤੀ ਹੀ ਚਲਾਉਂਦੇ ਹਨ। ਚੰਗੇ ਵਿਅਕਤੀ ਸੰਘਰਸ਼ ਕਰਦੇ ਹਨ, ਬੁਰੇ ਵਿਅਕਤੀ ਸੰਘਰਸ਼ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹਨ। ਕਈ ਕੰਮ ਨਾਲ ਪਿਆਰ ਕਰਦੇ ਹਨ ਅਤੇ ਕਈ ਚੰਮ ਨਾਲ। ਇੱਕ ਕੰਮ ਨੂੰ ਨਿਪਟਾਉਣ ਤੋਂ ਭਾਵ ਅਗਲੇ ਕੰਮ ਲਈ ਤਿਆਰ ਹੋਣਾ, ਪਰ ਕਈ ਸਿਰਫ਼ ਸਮਾਂ ਲੰਘਾਉਂਦੇ ਹਨ। ਇਹ ਸੱਚ ਹੈ ਕਿ ਸਮੇਂ ਦੀਆਂ ਠੋਕਰਾਂ ਵਿਅਕਤੀ ਨੂੰ ਅਕਲ ਸਿਖਾਉਂਦੀਆਂ ਹਨ। ਸ਼ੁਰੂਆਤੀ ਦੌਰ ਵਿੱਚ ਇਹ ਠੀਕ ਲੱਗਦਾ ਹੈ, ਪਰ ਜੇਕਰ ਅਕਲ ਆਵੇ ਹੀ ਸਮੇਂ ਬੀਤਣ ਤੋਂ ਬਾਅਦ ਤਾਂ ਇਸ ਦਾ ਕੋਈ ਲਾਭ ਨਹੀਂ। ਆਖਿਰ ਸਮੇਂ ਤੋਂ ਪਹਿਲਾਂ ਸੋਚ ਦਿਮਾਗ ਰੱਖਣ ਵਾਲੇ ਵਿਅਕਤੀ ਹੀ ਕਾਮਯਾਬ ਹੁੰਦੇ ਹਨ। ਕੁਝ ਨਵਾਂ ਸਿੱਖਣ ਦੀ ਗੁੰਜਾਇਸ਼ ਤਾਂ ਹਮੇਸ਼ਾ ਹੀ ਬਣੀ ਰਹਿੰਦੀ ਹੈ, ਪਰ ਇਸ ਦਾ ਇਹ ਭਾਵ ਵੀ ਨਹੀਂ ਕਿ ਵਿਅਕਤੀ ਸਾਰੀ ਉਮਰ ਠੋਕਰਾਂ ਹੀ ਖਾਂਦਾ ਰਹੇ ਅਤੇ ਕਹੇ ਕਿ ਮੈਂ ਕੁਝ ਸਿੱਖ ਰਿਹਾ ਹਾਂ। ਜ਼ਿੰਦਗੀ ਵਿੱਚ ਹਰ ਇੱਛਾ ਦਾ ਪੂਰਾ ਹੋਣਾ ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਅਸੀਂ ਆਪਣੀ ਇੱਛਾ ਪ੍ਰਤੀ ਕਿੰਨੇ ਸਮਰਪਿਤ ਹਾਂ। ਪ੍ਰਾਰਥਨਾ ਜਾਂ ਅਰਦਾਸ ਆਪਣੀ ਕਿਸੇ ਇੱਛਾ ਨੂੰ ਪੂਰਾ ਕਰਨ ਲਈ ਕੀਤੀ ਜਾਂਦੀ ਹੈ। ਜਿੰਨੀ ਇੱਛਾ ਗਹਿਰੀ ਹੋਵੇਗੀ, ਓਨੇ ਹੀ ਉਸ ਵਿਅਕਤੀ ਪ੍ਰਤੀ ਸਾਡੇ ਯਤਨ ਵਧੇਰੇ ਜ਼ੋਰਦਾਰ ਅਤੇ ਸੱਚੇ ਹੋਣਗੇ। ਹਰ ਕੰਮ ਵਿੱਚ ਹਰ ਵਿਅਕਤੀ ਦੀ ਆਪਣੀ ਇੱਛਾ, ਆਪਣੀ ਸੋਚ, ਆਪਣਾ ਹੁਨਰ ਅਤੇ ਲਗਨ ਵੀ ਕੰਮ ਕਰਦੀ ਹੈ। ਇਹੀ ਕਾਰਨ ਹੈ ਇੱਕੋ ਕੰਮ ਜਿਸ ਨੂੰ ਕਈ ਵਿਅਕਤੀਆਂ ਦੁਆਰਾ ਕੀਤਾ ਜਾਂਦਾ ਹੈ, ਉਸ ਕੰਮ ਦਾ ਪੱਧਰ ਵੱਖੋ ਵੱਖਰਾ ਹੁੰਦਾ ਹੈ। ਬਹੁਤ ਫ਼ਰਕ ਹੁੰਦਾ ਹੈ। ਕਈ ਕੰਮ ਨੂੰ ਛੇਤੀ ਕਰਦੇ ਹਨ ਅਤੇ ਕਈ ਕੰਮ ਤੋਂ ਖਹਿੜਾ ਛੁਡਾਉਂਦੇ ਹਨ ਅਤੇ ਕਈ ਕੰਮ ਨੂੰ ਪਿਆਰ ਦੀ ਦ੍ਰਿਸ਼ਟੀ ਨਾਲ ਕਰਦੇ ਹਨ। ਦੀ ਵਿਚਾਰ ਅਸੀਂ ਅਗਲੇ ਪਾਰਟ ਵਿੱਚ ਕਰਾਂਗੇ। ਧੰਨਵਾਦ।